ਜਿਵੇਂ ਕਿ ਆਪ ਸਭ ਜਾਣਦੇ ਆ ਕਿ ਬੋਡੀਪੋਰਟ ਆਫ ਕਲੈਕ ਜਿਹੜਾ ਹੈ ਉਹ ਲੱਗਿਆ ਹੋਇਆ ਹੈ ਇਸ ਲਈ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਰਾ ਏਰੀਆ ਉਹਨੂੰ ਡੋਮਿਨੇਟ ਕੀਤਾ ਜਾ ਰਿਹਾ ਤਾਂ ਵੀ ਕੋਈ ਵੀ ਸਿਆਸੀ 당 ਜਿਹੜਾ ਤੱਤ ਹੈਗਾ ਉਹ ਕੋਈ ਵੀ ਮਿਸਕਰੀਅਨ ਨਾਲ ਕ੍ਰੀਏਟ ਕਰ ਸਕੇ ਉਸ ਕਰਕੇ ਜਿਹੜੀ ਸਾਨੂੰ ਪੈਰਾਮਿਲਿਟਰੀ ਜਿਹੜੀ ਸਾਨੂੰ ਅਲਾਟ ਹੋਈ ਹੈ ਉਹ ਅਤੇ ਐਸਐਚਓ ਸੁਲਤਾਨਪੁਰ ਲੋਧੀ ਦੇ ਨਾਲ ਮੈਂ ਆਪਣਾ ਏਰੀਆ ਜਿਹੜਾ ਉਹ ਡੋਬਲਟ ਕਰ ਹਾਂਜੀ ਲੋਕਾਂ ਨੂੰ ਇਹ ਨਹੀਂ ਹੈ ਕਿ ਜੋ ਜੋ ਇਹਨਾਂ ਨੂੰ ਹੱਕ ਜਿਹੜਾ ਦਿੱਤਾ ਗਿਆ ਆ ਵੋਟ ਕਰਨ ਦਾ ਜਿਹੜਾ ਕਿ ਸਭ ਤੋਂ ਵੱਡਾ ਅੱਗੇਗਾ ਉਹਦਾ ਜਿਹੜਾ ਵਾ ਉਹਦਾ ਇੰਪਾਰਸ਼ੀਅਲੀ ਉਹਦਾ ਯੂਜ਼ ਕਰਨ ਤੇ ਬਿਲਕੁਲ ਵੀ ਕਿਸੇ ਵੀ ਗੈਰਸੰਵਿਧਾਨਿਕ ਜਿਹੜਾ ਕੋਈ ਤੱਤ ਹੈਗਾ ਉਸ ਬਾਰੇ ਜਿਹੜੀ ਕੋਈ ਜਾਣਕਾਰੀ ਪੁਲਿਸ ਨਾਲ ਸਾਂਝੀ ਕਰਨ ਅਤੇ ਪੁਲਿਸ ਦਾ ਸਹਿਯੋਗ ਕਰਨ ਤੇ ਜਿਹੜਾ ਸਾਡਾ ਇਲੈਕਸ਼ਨ ਦਾ ਸਾਰਾ ਸਮਾਜ ਦਾ ਉਤਸ਼ਾਹਪੂਰਵਕ ਤਰੀਕੇ ਨਾਲ ਨਿਕਲ ਜਾਵੇ ਜਿਵੇਂ ਕਿ ਆਪ ਸਭ ਜਾਣਦੇ ਆ ਕਿ ਬੋਡੀ ਬੋਰਡ ਆਫ ਕਲੈਕਟ ਜਿਹੜਾ ਉਹ ਲੱਗਿਆ ਹੋਇਆ ਹੈ ਇਸ ਲਈ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਅਤੇ ਮਾਨੀ ਹੋਵੇ ਐਸਐਸਪੀ ਸਾਹਿਬ ਦੇ ਹਦਾਇਤਾਂ ਅਨੁਸਾਰ ਜਿਹੜਾ ਸਾਰਾ ਏਰੀਆ ਉਹਨੂੰ ਡੋਮਿਨੇਟ ਕੀਤਾ ਜਾ ਰਿਹਾ ਤਾਂ ਵੀ ਕੋਈ ਵੀ ਗੈਰ ਸੰਗਾਨਿਕ ਜਿਹੜਾ ਤੱਤ ਹੈਗਾ ਉਹ ਕੋਈ ਵੀ ਮਿਸਕਰੀਅਨ ਨਾ ਕ੍ਰੀਏਟ ਕਰ ਸਕੇ ਉਸ ਕਰਕੇ ਜਿਹੜੀ ਸਾਨੂੰ ਪੈਰਾ ਮਿਲਟਰੀ ਜਿਹੜੀ ਸਾਨੂੰ ਅਲਾਟ ਹੋਈ ਹੈ ਉਹ ਅਤੇ ਐਸਐਚਓ ਸੁਲਤਾਨਪੁਰ ਲੋਧੀ ਦੇ ਨਾਲ ਮੈਂ ਆਪਣਾ ਏਰੀਆ ਜਿਹੜਾ ਉਹ ਡੋਮਿਨੇਟ ਕਰ ਰਿਹਾ ਹਾਂ ਹਾਂਜੀ ਲੋਕਾਂ ਨੂੰ ਇਹ ਨਹੀਂ ਹੈ ਕਿ ਜੋ ਜੋ ਉਹਨਾਂ ਨੂੰ ਹੱਕ ਜਿਹੜਾ ਦਿੱਤਾ ਗਿਆ ਆ ਵੋਟ ਕਰਨ ਦਾ ਜਿਹੜਾ ਕਿ ਸਭ ਤੋਂ ਵੱਡਾ ਅਧਿਕਾਰ ਉਹਦਾ ਜਿਹੜਾ ਵਾ ਉਹਦਾ ਇੰਪਾਰਸ਼ੀਅਲੀ ਉਹਦਾ ਯੂਜ਼ ਕਰਨ ਬਿਲਕੁਲ ਵੀ ਕਿਸੇ ਵੀ ਗੈਰਸਰਕਾਰੀ ਜਿਹੜਾ ਕੋਈ ਤੱਤ ਹੋਏਗਾ ਉਸ ਬਾਰੇ ਜਿਹੜੀ ਕੋਈ ਜਾਣਕਾਰੀ ਹੈ ਪੁਲਿਸ ਨਾਲ ਸਾਂਝੀ ਕਰ ਅਤੇ ਪੁਲਿਸ ਦਾ ਸਹਿਯੋਗ ਕਰ ਕਿ ਜਿਹੜਾ ਸਾਡਾ ਇਲੈਕਸ਼ਨ ਦਾ ਸਾਰਾ ਸਮਾਹ ਹੈ ਉਹ ਸ਼ਾਂਤਪਨ ਤਰੀਕੇ ਨਾਲ ਨਿਕਲ ਜਾਵੇ ਜਿਵੇਂ ਕਿ ਆਪ ਸਭ ਜਾਣਦੇ ਆ ਕਿ ਬੋਡੀ ਬੋਰਡ ਆਫ ਕਲੈਕ ਜਿਹੜਾ ਉਹ ਲੱਗਿਆ ਹੋਇਆ ਹੈ ਇਸ ਲਈ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਹਦਾਇਤਾਂ ਅਤੇ ਮਾਨਯੋਗ ਐਸਐਸਪੀ ਸਾਡੀ ਹਦਾਇਤਾਂ ਅਨੁਸਾਰ ਜਿਹੜਾ ਸਾਰਾ ਏਰੀਆ ਉਹਨੂੰ ਡੋਮਿਨੇਟ ਕੀਤਾ ਜਾ ਰਿਹਾ ਤਾਂ ਵੀ ਕੋਈ ਵੀ ਗੈਰਸਰਕਾਰੀ ਜਿਹੜਾ ਤੱਤ ਹੈਗਾ ਉਹ ਕੋਈ ਵੀ ਮਿਸਕਰੀਆਂ ਨਾਲ ਕ੍ਰੀਏਟ ਕਰ ਸਕੇ ਉਸ ਕਰਕੇ ਜਿਹੜੀ ਸਾਨੂੰ ਪੈਰਾ ਮਿਲਟਰੀ ਜਿਹੜੀ ਸਾਨੂੰ ਅਲਾਟ ਹੋਈ ਹੈ ਉਹ ਅਤੇ ਐਸ ਐਚਓ ਸੁਲਤਾਨਪੁਰ ਲੋਧੀ ਦੇ ਨਾਲ ਮੈਂ ਆਪਣਾ ਏਰੀਆ ਜਿਹੜਾ ਉਹ ਡੋਮਿਨੇਟ ਕਰਾਂ ਹਾਂਜੀ ਲੋਕਾਂ ਨੂੰ ਇਹ ਨਹੀਂ ਹੈ ਕਿ ਜੋ ਜੋ ਇਹਨਾਂ ਨੂੰ ਹੱਕ ਜਿਹੜਾ ਦਿੱਤਾ ਗਿਆ ਆ ਵੋਟ ਕਰਨ ਦਾ ਜਿਹੜਾ ਕਿ ਸਭ ਤੋਂ ਵੱਡਾ ਅੱਗੇਗਾ ਉਹਦਾ ਜਿਹੜਾ ਵਾ ਉਹਦਾ ਇੰਪਾਰਸ਼ੀਅਲੀ ਉਹਦਾ ਯੂਜ਼ ਕਰਨ ਤੇ ਬਿਲਕੁਲ ਵੀ ਕਿਸੇ ਵੀ ਗੈਰ ਸਨਲਾਨਿਕ ਜਿਹੜਾ ਕੋਈ ਤੱਤ ਹੋਵੇਗਾ ਉਸ ਬਾਰੇ ਜਿਹੜੀ ਕੋਈ ਜਾਣਕਾਰੀ ਪੁਲਿਸ ਨਾਲ ਸਾਂਝੀ ਕਰਨ ਅਤੇ ਅ ਰਿਸਪੌਂਸ ਦਾ ਸਹਿਯੋਗ ਕਰੇ ਜਿਹੜਾ ਸਾਡਾ ਇਲੈਕਸ਼ਨ ਦਾ ਸਾਰਾ ਸਮਾਹ ਹੈ ਉਹ ਸ਼ਾਂਤਪਨ ਤਰੀਕੇ ਨਾਲ ਨਿਕਲ ਜਾਏ